ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਆਪਣੀ ਪਹੁੰਚ ਹੈਗੀ ਆ, ਵਿਜ਼ਿਟ ਹੈਗੀ ਆ ਪਿੰਡ ਰੱਤੋਕੇ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਮਾਛੀਕੇ ਪਿੰਡ ਥੋੜੀ ਦੂਰੀ ਤੇ ਆ ਦੋਸਤੋ, ਤੇ ਖੇਮਕਰਨ ਦੀ ਦੂਰੀ ਥੋੜੀ ਰਹਿ ਜਾਂਦੀ ਹੈ ਇਸ ਪਿੰਡ ਤੋਂ। ਤੇ ਤੁਸੀਂ ਖਾਸ ਵਿਜ਼ਿਟ ਜਿਹੜੀ ਆ ਪਿੰਡ ਰੱਤੋਕੇ ਕਰਨੀ ਆ। ਤੇ ਬਾਈ ਛਿੰਦੇ ਦੇ ਕੋਲੇ ਆਏ ਆ ਦੋਸਤੋ। ਅੱਜ ਤੋਂ ਤਕਰੀਬਨ ਕੱਲ ਪਰਸੋਂ ਇੱਕ ਵੀਡੀਓ ਪਾਈ ਸੀ ਆਪਾਂ, ਤਿੰਨ ਵਹਿੜਾਂ ਦਿਖਾਤੀਆਂ ਸੀ ਤੁਹਾਨੂੰ ਇਸੇ ਘਰੋਂ। ਤੇ ਵਹਿੜਾਂ ਵੀ ਰੇਟ ਵੀ ਭਾਅ ਪੜਤਾ ਬਿਲਕੁਲ ਜਾਇਜ਼ ਸੀ, ਵਹਿੜਾਂ ਚੰਗੀਆਂ ਸੀ, ਠੀਕ ਹੈ ਜੀ। ਫਿਲਹਾਲ ਬਾਈ ਛਿੰਦਾ ਦਾ ਵੀ ਸਾਰੇ ਪਸ਼ੂ ਵਿਕ ਚੁੱਕੇ ਆ, ਸੇਲ ਹੋ ਗਿਆ, ਤੇ ਇੱਕ ਵਹਿੜ ਤੁਹਾਡੇ ਸਾਹਮਣੇ ਅੱਜ ਫੇਰ ਜਿਹੜੀ ਆ ਦੋਸਤੋ ਰੂਬਰੂ ਕਰਵਾਤੀ ਆ। ਤੇ ਪੂਰੀ ਡਿਟੇਲ ਆਪਾਂ ਲੈਨੇ ਆ, ਪੂਰੀ ਜਾਣਕਾਰੀ ਲੈਨੇ ਆ ਬਾਈ ਛਿੰਦੇ ਤੋਂ। ਅੱਜ 28 ਜੂਨ ਨੂੰ ਆਪਾਂ ਦੋਸਤੋ ਵੀਡੀਓ ਬਣਾ ਰਹੇ ਆ, ਸਮਾਂ ਤੁਸੀਂ ਨੋਟ ਕਰ ਲਓ, ਕੋਈ ਦੁਪਹਿਰ ਦੇ 2 ਵਜੇ ਦਾ ਸਮਾਂ ਹੈ, ਠੀਕ ਹੈ ਜੀ। ਤੇ ਗੱਲਬਾਤ ਆਪਾਂ ਕਰਦੇ ਹਾਂ ਸ਼ੁਰੂਆਤ। ਗੱਭਣ ਵੈੜ ਆ, ਬਾਕੀ ਆਪਣੀ ਟਿੱਪ ਕੇ ਤਸੱਲੀ ਤੁਸੀਂ ਘਰ ਵਿਜ਼ਿਟ ਕਰਕੇ ਜ਼ਰੂਰ ਕਰ ਲਿਓ। ਆਜੋ ਚੱਲਦੇ ਹਾਂ। ਸਭ ਤੋਂ ਪਹਿਲਾਂ ਬਾਈ ਛਿੰਦੇ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਕਾਇਮ?
ਹਾਂਜੀ, ਵਧੀਆ ਜੀ।
ਠੀਕ ਆ। ਮੀਂਹ ਮੂੰਹ ਕਾਫੀ ਜੋਰਾਂ ਸ਼ੋਰਾਂ ਤੇ ਚੱਲ ਰਿਹਾ ਪਿੱਛੇ, ਠੀਕ ਹੈ ਜੀ।
ਹਾਂਜੀ ਹਾਂਜੀ, ਪੂਰਾ ਚੱਲ ਰਿਹਾ।
ਸੁਭਾਵਨਾ ਇੱਥੇ ਵੀ ਪੂਰੀ ਬਣ ਗਈ।
ਹਾਂਜੀ, ਪੂਰੀ ਜੀ।
ਤੇ ਛਿੰਦੇ ਬਾਈ, ਪਸ਼ੂ ਅੱਜ ਆਪਣੇ ਕੋਲ ਇੱਕ ਹੀ ਆ?
ਇੱਕ ਹੀ ਹੈ ਜੀ।
ਇਹ ਵਹਿੜ ਲੈ ਕੇ ਆਏ ਹੋ?
ਹਾਂਜੀ ਹਾਂਜੀ।
ਕਿੰਨਵਾਂ ਸੂਆ, ਕੀ ਡਿਟੇਲ ਆ ਜੀ?
ਇਹਦਾ ਜੀ ਤੀਜਾ ਸੂਆ ਹੈ
ਹਾਂਜੀ।
ਤੇ 22, 23, 24 ਇੱਥੇ ਕੁ ਦੁੱਧ ਇਹਦਾ ਦੱਸਦੇ ਆ। ਆਪਾਂ 20 ਕਿਲੋ ਦੀ ਕਰਾਂਗੇ ਜੀ।
ਠੀਕ ਹੈ, ਠੀਕ ਆ।
2 ਕਿਲੋ ਘਟਾ ਕੇ ਦੱਸਾਂਗੇ। ਹਾਂਜੀ।
ਦੋਸਤੋ ਤੀਜਾ ਸੂਆ ਸੂਣੀ ਇਹ ਵੈੜ, ਤੇ ਦੂਜੇ ਸੂਏ ਦੇ ਵਿੱਚ ਬਾਈਆਂ ਦਾ ਵੀ 20 ਤੋਂ ਪਲੱਸ ਚੱਲੀ ਆ, 22-23 ਲੀਟਰ ਦੀ ਕਹੀ ਗਈ ਹੈ ਗੱਲਬਾਤ, ਪਰ ਤੁਸੀਂ ਜਿਹੜਾ 20 ਤੋਂ ਪਲੱਸ ਮੰਨ ਕੇ ਜਿਹੜੀ ਇਹ ਵੈੜ ਖਰੀਦ ਸਕਦੇ ਜੇ। ਸੋ ਚੰਗੀ ਵੈੜ ਆ, ਕੱਦ ਕਾਠ ਜਿਹੜਾ ਵੱਡੀਆਂ ਵੈੜਾਂ ਦੇ ਵਿੱਚ ਤੁਸੀਂ ਅਕਾਊਂਟ ਕਰ ਸਕਦੇ ਹੋ। ਬਾਕੀ ਥਣ ਭਾਂਡਾ ਤੁਹਾਨੂੰ ਤਸੱਲੀ ਦੇ ਨਾਲ ਦਿਖਾਉਣੇ ਆ, ਤੇ ਗੱਲਬਾਤ ਆਪਾਂ ਬਾਅਦ ਵਿੱਚ ਕਰਦੇ ਰਵਾਂਗੇ ਇਸੇ ਤਰ੍ਹਾਂ ਹੀ। ਆਹ ਦੇਖੋ, ਠੀਕ ਆ, ਥਣ ਥੁਣ ਜਿਹੜਾ ਦੋਸਤੋ ਪੂਰਾ ਸਵਾਦੀ ਆ, ਬਿਲਕੁਲ ਮੁੱਠੀ ਵਾਲਾ ਥਣ ਆ, ਠੀਕ ਹੈ ਜੀ। ਹੱਥੀ ਚਵਾਈ ਵਾਲਾ ਥਣ ਲੱਗਾ ਵੈੜ ਤੇ। ਤੇ ਦਿਨ ਕੱਢਦੀ ਆਪਾਂ ਪੁੱਛ ਲੈਂਦੇ ਵੀ ਦਿਨ ਹਜੇ ਕਿੰਨੇ ਕੁ ਲੈ ਜਾਊਗੀ। ਬਾਈ ਛਿੰਦੇ, ਹਜੇ ਸਮਾਂ ਪਤਾ ਕਿੰਨਾ ਘੱਟੋ ਘੱਟ?
ਅਜੇ ਜੀ ਘੱਟੋ ਘੱਟ ਵੀ 10 ਦਿਨ ਲਊਗੀ ਮੈਂ।
10 ਦਿਨ ਬਣੂ ਤੁਹਾਨੂੰ ਪੂਰਾ?
ਹਾਂਜੀ, ਪੂਰੀ ਜੀ ਪੂਰੀ।
ਠੀਕ ਆ। ਤੇ ਫੇਸ ਕੁਆਲਿਟੀ ਦਿਖਾ ਦਈਏ, ਨਾਲੇ ਮਾੜਾ ਤੋਰ ਦਈਏ ਇਹਨੂੰ, ਦੋ ਤਿੰਨ ਵਾਰੀ ਗੇੜੇ ਕਢਾਓ ਇਹਨੂੰ। ਬਾਕੀ 10 ਦਿਨ ਹਜੇ ਦੋਸਤੋ ਬਾਕੀ ਆ ਸੂਣ ਦੇ ਵਿੱਚ। ਸੋ ਵੈੜ ਤੀਜਾ ਸੂਆ ਸੂਣੀ ਆ, ਠੀਕ ਆ। ਪਿਛਲੀ ਵੀਡੀਓ ਦੇ ਵਿੱਚ ਵੀ ਆਪਾਂ ਤੁਹਾਨੂੰ ਦਿਖਾਈਆਂ ਸੀ ਵੈੜਾਂ, ਜਿਨ੍ਹਾਂ ਦੇ ਵਿੱਚ ਇੱਕ ਪਲੂਣ ਵੱਛੀ ਸੀ ਤੇ ਬਾਕੀ ਦੂਜੇ ਦੂਜੇ ਸੂਏ ਵੈੜਾਂ ਸੀ, ਠੀਕ ਆ। ਕੱਦ ਕਾਠ ਤੁਸੀਂ ਇਸ ਵੈੜ ਦਾ ਦੇਖ ਲਓ, ਪੂਰੀ ਨਿੱਗਰ ਹੈਵੀ ਬੋਡੀ ਵੇਟ ਦੀ ਆ, ਭਾਰੀ ਸਰੀਰਕ ਬਣਤਰ। ਤੇ ਆਹ ਥਣ ਭਾਂਡਾ ਜੀ।
ਇੱਕ ਵੀਰ ਜੀ ਆ ਮਾੜਾ ਜਿਹਾ ਨਾ ਅੱਖ 'ਚ ਨਿੱਕੀ ਹੁੰਦੀ ਤੇ ਆ ਵੱਜਾ ਸੀ ਕੁਝ।
ਆ ਚੀਜ਼ ਵੱਜਣ ਕਰਕੇ ਥੋੜਾ ਅੱਖ ਦੇ ਵਿੱਚ ਜਿਵੇਂ ਚਿੱਟਾ ਕਹਿ ਲਈਏ ਆਪਾਂ, ਠੀਕ ਆ।
ਹਾਂਜੀ ਹਾਂਜੀ ਹਾਂਜੀ, ਉਹ ਮਾੜਾ ਜਿਹਾ ਹੈਗਾ ਜੋ।
ਉਹ ਦੱਸਣਯੋਗ ਜਿਹੜੀ ਗੱਲ ਆ ਦੋਸਤੋ ਜ਼ਰੂਰ ਦੱਸੀ ਗਈ ਆ, ਠੀਕ ਆ। ਬਾਕੀ ਆਹ ਥਣ ਦੇ ਵਾ ਜੇ ਥੋੜਾ ਜਿਹਾ ਸਲੋ ਤੋਰ ਲਿਓ ਵੀਰ ਜੀ। ਹਾਂ ਤੋਰ ਲਈਏ,
ਸਹੀ ਹੈ।
ਤੋਰੋ ਜੀ, ਸਿੱਧਾ ਤੋਰ ਲਿਓ ਲੰਮਾ ਹੀ।
ਠੀਕ ਹੈ ਜੀ, ਘੁਮਾ ਲਓ ਜੀ। ਠੀਕ ਹੈ ਜੀ। ਤੇ ਛਿੰਦੇ ਬਾਈ, ਮੁੱਲ ਲੈਣ ਦੇਣ ਫਿਰ ਕੀ ਕੀਤਾ?
ਮੁੱਲ ਤੇ ਭਾਜੀ ਜੀ ਕਰਦਾ ਵੀ ਇਹਦਾ 80,000 ਕਰ ਲਈਏ।
ਅੱਛਾ।
ਪਰ ਆਪਾਂ ਲੈਣ ਦੇਣ ਵਾਲੀ ਗੱਲ ਕਰਾਂਗੇ, 62,000 ਰੁਪਈਆ ਮੁੱਲ, ਉਹਦੇ ਚੋਂ 2000 ਰੁਪਈਆ ਮਾਨਤਾਨ ਕਰਾਂਗੇ।
ਹਾਂਜੀ, 62,000 ਦੇ ਵਿੱਚੋਂ 2000 ਰੁਪਈਆ ਮਾਨਤਾਨ।
2000 ਰੁਪਈਆ ਮਾਨਤਾਨ ਕਰਾਂਗੇ।
ਠੀਕ ਆ ਜੀ, ਲੈ ਜਾਓ ਅੰਦਰ ਲੈ ਜਾਓ ਜੀ। ਸੋ ਮੀਂਹ ਵੀ ਜਿਹੜਾ ਦੋਸਤੋ ਪੂਰਾ ਆ ਗਿਆ, ਠੀਕ ਆ। 62,000 ਡਿਮਾਂਡ ਆ ਤੇ 60,000 ਦੀ ਦਿੱਤੀ ਜਾਵੇਗੀ ਵੈੜ। ਸੋ ਬਾਕੀ ਪੂਰੀ ਕੁਆਲਿਟੀ ਆ।
ਬਿਲਕੁਲ ਵੀਰ ਜੀ, ਬਿਲਕੁਲ। ਭਾਵੇਂ ਉਤੋਂ ਦੀ ਹੱਥ ਫੇਰੀ ਜਾਓ, ਭਾਵੇਂ ਜਿਵੇਂ ਮਰਜ਼ੀ ਫੇਰੀ ਜਾਓ, ਬਿਲਕੁਲ ਵੈੜ ਇੱਕ ਨੰਬਰ ਦੀ।
ਲਓ ਜੀ, ਲਓ, ਠੀਕ ਆ। ਇਹਨੂੰ ਮਾੜਾ ਕਰਿਓ ਇੱਥੇ, ਬਸ ਬਸ,
ਚਲੋ ਜੀ, ਮੁਰਦ ਮੂੰਹ ਵਿਖਾ ਕੇ ਸੱਜੇ
ਮੂੰਹ ਇਹਨੂੰ ਕਰ ਦਿਓ ਥੋੜਾ ਜਿਹਾ।
ਇਹਨੂੰ ਮੂੰਹ ਕਰ ਦਿਓ।
ਠੀਕ ਆ, ਤੇ ਸੰਪਰਕ ਨੰਬਰ ਆਪਣੇ ਦੇ ਦਈਏ ਜੀ।
99142 ਜੀ, 80535, 83607, 50076।
ਹਾਂਜੀ ਹਾਂਜੀ, ਠੀਕ ਹੈ ਜੀ।